ਹਾਂਜੀ ਬੱਚੋ, ਅੱਜ ਆਪਣੇ ਮੁੱਖ ਮਹਿਮਾਨ ਸ੍ਰੀ ਰਾਜਕੁਮਾਰ ਜੀ।
ਮੌਕਾ ਮਿਲਦਾ ਹੋਵੇ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਨਾਲ ਇਹ ਵੀ ਕਹਿਣਾ ਚਾਹੁੰਦਾ ਬੱਚਿਆਂ ਨੂੰ ਵੀ ਜਿੱਥੇ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਇਹਦੇ ਨਾਲ ਅਧਿਕਾਰਾਂ ਦੇ ਨਾਲ ਜ਼ਿੰਮੇਵਾਰੀ ਵੀ ਹੁੰਦੀ ਹੈ। ਇਸ ਲਈ ਤੁਹਾਨੂੰ ਅਸੀਂ ਜਿਹੜੇ ਤੁਹਾਡੇ ਅਧਿਕਾਰ ਹੈ, ਉਹਨਾਂ ਪ੍ਰਤੀ ਜਾਣੂ ਕਰਾਉਣੇ ਆ, ਤਾਂ ਨਾਲ ਨਾਲ ਅਧਿਕਾਰਾਂ ਦੇ ਜ਼ਿੰਮੇਵਾਰੀ ਬਹੁਤ ਜ਼ਰੂਰੀ ਹੈ। ਤਾਂ ਇਹਦਾ ਮਕਸਦ ਜਿਹੜਾ ਇਸ ਇਸ ਦਿਵਸ ਨੂੰ ਮਨਾਉਣ ਦਾ ਹੈ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਤਾਂ ਐਟ ਲੀਸਟ ਸਾਨੂੰ ਆਪਣੇ ਅਧਿਕਾਰਾਂ ਬਾਰੇ ਜ਼ਰੂਰ ਪਤਾ ਹੋਵੇ, ਤਾਂ ਕਿ ਅਸੀਂ ਕਾਨੂੰਨੀ ਜਿਹੜੀ ਸਹਾਇਤਾ ਲੈ ਸਕੀਏ। ਜਿਹੜੀ ਸਾਡੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੈ, ਇਹ ਸਾਰੇ ਸਕੂਲਾਂ ਦੇ ਵਿੱਚ ਇਹਨਾਂ ਦੇ ਜਿਹੜੇ ਅਹ, ਵਿਦਿਆਰਥੀਆਂ ਦੇ ਗਰੁੱਪ ਬਣੇ ਹੋਏ ਆ। ਉਹਦਾ ਮਕਸਦ ਇਹ ਸੀ ਵੀ ਸਾਡੇ ਵਿਦਿਆਰਥੀਆਂ ਨੂੰ ਕਾਨੂੰਨ ਉਹਨਾਂ ਬਾਰੇ ਕੀ ਕੁਝ ਕਹਿੰਦਾ ਹੈ, ਉਹਨਾਂ ਦੀ ਰੱਖਿਆ ਵਾਸਤੇ ਕੀ ਕੁਝ ਹੈ, ਤਾਂ ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਉਹਦੇ ਬਾਰੇ ਆਪਾਂ ਸੈਮੀਨਾਰ ਵੀ ਲਾਉਣੇ ਆ, ਵੱਖ-ਵੱਖ ਦਿਵਸ ਵੀ ਮਨਾਉਣੇ ਆ। ਪਰ ਮੇਰਾ ਹੀ ਇੱਕ ਹੋਰ ਹੈ ਵੀ ਜਿਹੜਾ ਕੁਦਰਤ ਦਾ ਕਾਨੂੰਨ ਹੈ, ਉਹ ਸਭ ਤੋਂ ਉੱਪਰ ਹੁੰਦਾ ਹੈ। ਜੇ ਸਾਡੇ 'ਚ ਨੈਤਿਕਤਾ ਹੈ, ਤਾਂ ਫਿਰ ਸ਼ਾਇਦ ਸਾਨੂੰ ਕਾਨੂੰਨ ਦੀ ਜ਼ਿਆਦਾ ਸਹੂਲਤ ਨਾ ਲੋੜ ਪਵੇ। ਤਾਂ ਅੱਜ ਤੁਹਾਡੇ ਵਿੱਚ ਜਦੋਂ ਸਾਡੇ ਅ, ਮਾਣਯੋਗ ਸੈਸ਼ਨ ਜੱਜ ਸਾਹਿਬ ਆਏ ਆ, ਮੈਡਮ ਅ, ਡਾਕਟਰ ਗਗਨਦੀਪ ਆਏ ਆ, ਤਾਂ ਉਹਨਾਂ ਦਾ ਮਕਸਦ ਇਹੀ ਹੈ ਵੀ ਦੇਸ਼ ਦੇ ਵਿੱਚੋਂ ਅਪਰਾਧ ਘਟਣ ਤੇ ਇਹਨਾਂ ਦਾ ਕੰਮ ਵੀ ਘਟ ਜੇ।
ਜੇ ਤੁਸੀਂ ਕਿਤੇ ਡਾਟਾ ਪੜ੍ਹੋਗੇ, ਸਭ ਤੋਂ ਵੱਧ ਜਿਹੜਾ ਔਖਾ ਕੰਮ ਉਹ ਜੱਜ ਸਾਹਿਬਾਨ ਦਾ। ਇੰਨੀਆਂ ਫਾਈਲਾਂ, ਇੰਨੇ ਇੰਨੇ ਕੇਸ, ਗਲਤੀ ਹੋਣ ਦੀ ਸੰਭਾਵਨਾ। ਤਾਂ ਉਹਦਾ ਕਾਰਨ ਇਹ ਹੈ ਵੀ ਜਿੰਨੇ ਦੇਸ਼ ਦੇ ਵਿੱਚ ਅਪਰਾਧ ਜ਼ਿਆਦਾ ਹੋਣਗੇ, ਓਨਾ ਹੀ ਸਾਡੇ ਜੱਜ ਸਾਹਿਬਾਨ ਉਹਨਾਂ ਕੋਲੇ ਕੰਮ ਜ਼ਿਆਦਾ ਵਧੂਗਾ। ਤਾਂ ਅਸੀਂ ਸਾਰਿਆਂ ਨੇ ਦੇਸ਼ ਨੂੰ ਵਧੀਆ ਬਣਾਉਣਾ ਹੈ। ਸਕੂਲ ਅਸੀਂ ਖੋਲ੍ਹੇ ਵੇ ਹੈ ਤਾਂ ਕਿ ਚੰਗੇ ਇਨਸਾਨ ਬਣ ਜਾਈਏ, ਤੇ ਜੇ ਅਸੀਂ ਚੰਗੇ ਇਨਸਾਨ ਬਣ ਗਏ ਤਾਂ ਫਿਰ ਮੇਰੇ ਖਿਆਲ 'ਚ ਕਚਹਿਰੀਆਂ 'ਚ ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਣੀ, ਸਾਰਾ ਕੰਮ ਸੌਖਾ ਹੋ ਸਕਦਾ। ਤਾਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਮੈਂ ਜੱਜ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਸਾਢੇ ਛੇ ਸਾਲ ਮੈਂ ਇਸੇ ਸਕੂਲ ਦੇ ਵਿੱਚ ਪ੍ਰਿੰਸੀਪਲ ਰਿਹਾ, ਤਾਂ ਸਾਰੇ ਵਿਦਿਆਰਥੀਆਂ ਦੇ ਨਾਲ ਇਸ ਸਕੂਲ ਨੂੰ ਅਸੀਂ ਇੱਥੇ ਜਿੱਥੇ ਸੀਵਰੇਜ ਦਾ ਪਾਣੀ ਖੜ੍ਹਾ ਹੁੰਦਾ ਸੀ, ਇਹਨੂੰ ਅਸੀਂ ਹਰਾ ਭਰਿਆ ਬਣਾਇਆ। ਤਾਂ ਮੈਂ ਫੇਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਜ਼ਿਲ੍ਹਾ ਸਿੱਖਿਆ ਵਿਭਾਗ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸ਼੍ਰੀ ਜਸਪਾਲ ਮੋਂਗਾ ਜੀ, ਡੀਓ ਸਰ। ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਕੂਲ ਦੇ ਵਿੱਚ ਕਾਫੀ ਸੇਵਾਵਾਂ ਨਿਭਾਈਆਂ, ਕਾਫੀ ਲੰਬੇ ਸਮੇਂ ਤੋਂ ਛੇ ਸੱਤ ਸਾਲ ਸਰ ਇੱਥੇ ਰਹੇ ਆ ਤੇ ਸਾਡੇ ਨਾਲ ਵੀ ਬੜਾ ਵਧੀਆ, ਸਾਨੂੰ ਵੀ ਮਤਲਬ ਸੁਭਾਗਿਆ ਹੁੰਦਾ ਵੀ ਸਰ ਨਾਲ ਕੰਮ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਬਹੁਤ ਬਹੁਤ ਧੰਨਵਾਦ ਸਰ। ਇਸ ਤੋਂ ਬਾਅਦ ਮੈਂ ਸੱਦਾ ਦੇਣਾ ਚਾਹੂੰਗਾ ਸ਼੍ਰੀ ਰਾਜਕੁਮਾਰ ਜੀ, Honourable District Session Judge cum Chairman, District Legal Services Authority, Shri Muktsar Sahib, ਕਿ ਉਹ ਸਟੇਜ ਤੇ ਆਉਣ ਤੇ ਆਪਣੇ ਵੱਲੋਂ ਚੰਦ ਸ਼ਬਦ ਜਿਹੜੇ ਆ ਉਹ ਬੱਚਿਆਂ ਦੇ ਨਾਲ ਸਾਂਝੇ ਕਰਨ ਜੀ। ਸ਼੍ਰੀ ਰਾਜਕੁਮਾਰ ਜੀ।
ਡੀਓ ਸਾਹਿਬ, ਡਾਕਟਰ ਗਗਨ ਤੇ ਬਾਕੀ ਬੱਚਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ। ਅਸੀਂ ਤੁਹਾਡੇ ਤੋਂ ਇਹ ਆਸ ਕਰਦੇ ਹਾਂ ਵੀ ਤੁਸੀਂ ਬਹੁਤ ਅੱਛੀ ਇੱਥੋਂ ਵਿੱਦਿਆ ਪ੍ਰਾਪਤ ਕਰਕੇ ਤੇ ਬੱਚ ਅੱਛੇ ਅੱਛੇ ਅਹੁਦਿਆਂ ਤੇ ਜਾਓਗੇ, ਪਰ ਕੁਝ ਪ੍ਰੋਬਲਮਸ ਆ ਰਹੀਆਂ ਨੇ ਜੋ ਅਸੀਂ ਪਹਿਲਾਂ ਵੀ ਆਜ਼ਾਦੀ ਦੇ ਟਾਈਮ ਤੋਂ ਪਹਿਲਾਂ ਵੀ ਫੇਸ ਕਰ ਰਹੇ ਹੋਵਾਂਗੇ, ਹੁਣ ਵੀ ਕਰ ਰਹੇ ਹਾਂ, ਜਿਹਦੇ ਕਰਕੇ ਸਾਨੂੰ ਹਿਊਮਨ ਰਾਈਟਸ ਬਾਰੇ ਕਮਿਸ਼ਨ ਵੀ ਬਣਾਉਣੇ ਪਏ, ਕੋਰਟਸ ਦੇ ਵਿੱਚ ਵੀ ਚੱਲਦਾ, ਪਰ ਅਸੀਂ ਆਪ ਹੀ ਇੱਕ ਦੂਜੇ ਦੇ ਵਾਇਲੇਟ ਕਰ ਰਹੇ ਹਾਂ ਰਾਈਟਸ, ਕਿਉਂਕਿ ਜਿਹੜੀ ਬੇਸਿਕ ਪ੍ਰਿੰਸੀਪਲ ਹੈ ਉਹਨੂੰ ਅਸੀਂ ਵਾਇਲੇਟ ਕਰ ਰਹੇ ਹਾਂ। ਅਸੀਂ ਆਪਦੇ ਅਧਿਕਾਰਾਂ ਬਾਰੇ ਤਾਂ ਜਾਣੂ ਹੋਣਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਇਹ ਵੀ ਚਾਹੁੰਦੇ ਹਾਂ ਵੀ ਉਹ ਇੰਪਲੀਮੈਂਟ ਹੋਣ ਸਾਡੇ ਹੱਕ ਦੇ ਵਿੱਚ, ਪਰ ਜਿਹੜੀਆਂ ਕੋਰਸਪੋਂਡਿੰਗ ਡਿਊਟੀ ਨੇ ਉਹਨਾਂ ਨੂੰ ਅਸੀਂ ਸਾਈਡਲਾਈਨ ਕਰ ਦਿੰਦੇ ਹਾਂ, ਆਪਦੀ ਡਿਊਟੀ ਨੂੰ ਨਹੀਂ ਸਮਝਦੇ।
ਜਿੰਨੀ ਦੇਰ ਰਾਈਟਸ ਤੇ ਡਿਊਟੀ ਦੀ ਬੈਲੈਂਸਿੰਗ ਨਹੀਂ ਆਉਂਦੀ, ਉਨੀ ਦੇਰ ਸਮਾਜ ਦੇ ਵਿੱਚ ਇੱਕ ਜਿਹੜੀ ਇਨਸਾਨੀ ਤੌਰ ਤੇ ਸਿਟੀਜ਼ਨ ਦੇ ਡਿਵੈਲਪ ਹੋਣ ਲਈ, ਹਰ ਬੱਚੇ ਲਈ ਡਿਵੈਲਪਮੈਂਟ ਲਈ, ਚਾਹੇ ਉਹ ਜਵਾਨ ਹੈ, ਚਾਹੇ ਉਹ ਬੱਚਾ ਛੋਟਾ ਹੈ, ਚਾਹੇ ਬਜ਼ੁਰਗ ਹੈ ਜਾਂ ਔਰਤ ਹੈ, ਜਦੋਂ ਅਸੀਂ ਬੈਲੈਂਸਿੰਗ ਚੱਲਾਂਗੇ, ਆਪਦੇ ਰਾਈਟਸ ਦੇ ਨਾਲ ਡਿਊਟੀ ਨੂੰ ਸਮਝ ਕੇ ਚੱਲਾਂਗੇ, ਤਾਂ ਹੀ ਆਣੀ ਹੈ। ਨਹੀਂ ਤਾਂ ਸਾਡੀ ਆਪਸ ਦੇ ਵਿੱਚ ਹੀ ਜਿਹੜੀ ਇੱਕ ਤਰ੍ਹਾਂ ਦੀ ਸੈਲਫਿਸ਼ਨੈਸ ਹੈ, ਉਹ ਡੋਮੀਨੇਟ ਕਰੂਗੀ। ਅਸੀਂ ਆਪਦੇ ਰਾਈਟ ਨੂੰ ਪ੍ਰੋਟੈਕਟ ਪ੍ਰੋਜੈਕਟ ਕਰਕੇ, ਡਿਊਟੀ ਨੂੰ ਇਗਨੋਰ ਕਰਕੇ ਅਸੀਂ ਦੂਸਰਿਆਂ ਦੇ ਰਾਈਟਸ ਦੀ ਵਾਇਓਲੇਸ਼ਨ ਕਰਾਂਗੇ। ਅਸੀਂ ਇੰਨੇ ਕਾਨੂੰਨ ਬਣਾ ਲਏ ਹਿਊਮਨ ਰਾਈਟਸ ਕਮਿਸ਼ਨ ਦੇ ਵੀ, ਸਭ ਤੋਂ ਜਿਹੜੀਆਂ ਵੱਧ ਕੰਪਲੇਂਟਸ ਆ ਰਹੀਆਂ ਨੇ, ਉਹ ਪੁਲਿਸ ਦੇ ਖਿਲਾਫ ਆਉਂਦੀਆਂ ਨੇ, ਜਦ ਕਿ ਉਹਨਾਂ ਨੂੰ ਲਾਅ ਐਂਡ ਆਰਡਰ ਦੀ ਦਿੱਤੀ ਗਈ ਹੈ ਵੀ ਲਾਅ ਐਂਡ ਆਰਡਰ ਨੂੰ ਸਮਾਜ ਦੇ ਵਿੱਚ ਬਣਾਏ ਰੱਖਣਾ ਹੈ। ਪਰ ਜਿੰਨੀਆਂ ਕੰਪਲੇਂਟਸ ਆਉਂਦੀਆਂ ਨੇ, ਚਾਹੇ ਸਟੇਟ ਹਿਊਮਨ ਕਮਿਸ਼ਨ ਹੈ, ਚਾਹੇ ਨੈਸ਼ਨਲ ਹਿਊਮਨ ਕਮਿਸ਼ਨ ਹੈ, ਉਹ ਸਾਰੀਆਂ ਦੀਆਂ ਸਾਰੀਆਂ ਉਹਨਾਂ ਦੇ ਖਿਲਾਫ ਮੈਜੋਰਟੀ, ਜੇ ਸੌ ਕੰਪਲੇਂਟ ਆਈ ਹੈ ਤਾਂ ਸੱਤਰ ਅੱਸੀ ਤਕਰੀਬਨ ਉਹਨਾਂ ਦੇ ਖਿਲਾਫ ਹੁੰਦੀਆਂ ਨੇ। ਇਹ ਨਹੀਂ ਹੈ ਉਹ ਸਮਾਜ ਦਾ ਕੋਈ ਵੱਖਰਾ ਅੰਗ ਨੇ, ਉਹ ਸਾਡੇ ਦੇ ਵਿੱਚ ਹੀ ਨੇ। ਉਹ ਇੱਕ ਗੱਲ ਨੂੰ ਭੁੱਲਦੇ ਨੇ ਵੀ ਅੱਜ ਜੇ ਅਸੀਂ ਪੁਲਿਸ ਫੋਰਸ ਦੇ ਵਿੱਚ ਆ ਗਏ, ਕੱਲ੍ਹ ਨੂੰ ਸਾਡੇ ਬਾਕੀ ਭੈਣ ਭਰਾਵਾਂ ਨੇ, ਸਾਡੇ ਆਉਣ ਵਾਲੀ ਜਨਰੇਸ਼ਨ ਨੇ, ਜ਼ਰੂਰੀ ਨਹੀਂ ਵੀ ਉਹ ਪੁਲਿਸ ਦੇ ਵਿੱਚ ਹੀ ਆਉਣ ਡਿਪਾਰਟਮੈਂਟ ਦੇ ਵਿੱਚ, ਉਹਨਾਂ ਨੂੰ ਦੂਸਰੇ ਡਿਪਾਰਟਮੈਂਟ ਵੀ ਮਿਲ ਸਕਦੇ ਨੇ। ਉਸ ਤਰ੍ਹਾਂ ਹੀ ਜਿਵੇਂ ਬਿਊਰੋਕ੍ਰੇਸੀ ਦੇ ਵਿੱਚ ਜਾਂ ਜੁਡੀਸ਼ਰੀ ਦੇ ਵਿੱਚ ਜੇ ਅਸੀਂ ਕਰਪਸ਼ਨ ਕਰਾਂਗੇ, ਕੱਲ੍ਹ ਨੂੰ ਸ- ਅਸੀਂ ਜਦੋਂ ਸਰਵਿਸ 'ਚ ਨਹੀਂ ਰਹੇ ਤਾਂ ਉੱਥੇ ਜਿਹੜੀ ਵਾਇਓਲੇਸ਼ਨ ਹੋਊਗੀ, ਉਹ ਸਾਡੇ ਉੱਤੇ ਇਫੈਕਟ ਕਰੂਗੀ। ਇਸ ਕਰਕੇ ਜਦੋਂ ਵੀ ਤੁਹਾਨੂੰ ਡਿਊਟੀ ਕੋਈ ਆਪਦੇ ਰਾਈਟ ਨੂੰ ਇਨਵੋਕ ਕਰਨਾ ਹੈ ਤਾਂ ਉਹਦੇ ਕੋਰਸਪੋਂਡਿੰਗ ਡਿਊਟੀ ਨੂੰ ਸਮਝ ਕੇ ਚੱਲੋ। ਇਸੇ ਮੱਦੇਨਜ਼ਰ ਦੇ ਵਿੱਚ ਸੰਵਿਧਾਨ ਦਾ ਆਰਟੀਕਲ ਉਨੱਤੀ ਏ, ਜਿਹਦੇ ਵਿੱਚ ਇੱਕ ਡਾਇਰੈਕਟਿਵ ਪ੍ਰਿੰਸੀਪਲ ਸੀ, ਉਹਨੂੰ ਧਿਆਨ ਰੱਖਦੇ ਹੋਏ ਲੀਗਲ ਜਿਹੜੀ ਐਕਟ ਆਇਆ, ਪਾਸ ਸਾਡੇ ਕੀਤਾ ਸਤਾਸੀ ਦੇ ਵਿੱਚ, ਲੀਗਲ ਸਰਵਿਸ ਅਥਾਰਟੀ ਐਕਟ, ਇਹਦੇ ਵਿੱਚ ਸੀ ਵੀ ਜੇ ਕਿਸੇ ਦੇ ਕੋਈ ਅਧਿਕਾਰ ਕਿਸੇ ਤਰ੍ਹਾਂ ਦਾ ਵੰਚਿਤ ਕੀਤਾ ਜਾਂਦਾ ਹੈ ਤੇ ਉਹਨੂੰ ਗਰੀਬੀ ਕਾਰਨ ਜਾਂ ਕਿਸੇ ਹੋਰ ਔਕੜ ਕਾਰਨ ਇਹ ਨਾ ਹੋਵੇ ਵੀ ਉਹ ਕਚਹਿਰੀ ਦੇ ਵਿੱਚ ਜਾ ਕੇ, ਚਾਹੇ ਉਹ ਥੱਲੋਂ ਮੁਨਸਿਫ ਕਮੇਟੀ ਹੈ, ਚਾਹੇ ਕੋਰਟ ਹੈ, ਚਾਹੇ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ, ਡਿਸਟ੍ਰਿਕਟ ਕੋਰਟ ਹੈ, ਉਹਨੂੰ ਅਧਿਕਾਰ ਦਿੱਤਾ ਜਾਵੇ। ਉਹਦੇ ਅਧੀਨ ਹੀ ਨੈਸ਼ਨਲ ਕਮਿਸ਼ਨ ਬਣਿਆ, ਸਟੇਟ ਕਮਿਸ਼ਨ ਬਣਿਆ ਤੇ ਡਿਸਟ੍ਰਿਕਟ ਲੈਵਲ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਬਣੀਆਂ, ਜਿਨ੍ਹਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਉਹ ਸਾਰੇ ਦਾ ਸਾਰਾ ਅਸੀਂ ਧਿਆਨ ਰੱਖਦੇ ਹੋਏ ਉਹਦੇ ਵਿੱਚ ਅੱਗੇ ਵੱਖਰੇ ਵੱਖਰੇ ਡਿਵੈਲਪਮੈਂਟ ਕੀਤੀਆਂ। ਜਿਵੇਂ ਡਾਕਟਰ ਗਗਨ ਹੁਣ ਹੈੱਡ ਕਰ ਰਹੇ ਨੇ ਇੱਥੇ ਡਿਸਟ੍ਰਿਕਟ ਦੀਆਂ, ਮੁਕਤਸਰ ਦੀਆਂ ਡੀਐਲਐਸਏ ਦੇ ਐਜ ਏ ਸੈਕਟਰੀ। ਇਹਦੇ ਵਿੱਚ ਜਿਹੜੇ ਕੁਝ ਬੰਦੇ ਨੇ, ਇਹਨਾਂ ਨੂੰ ਅਧਿਕਾਰ ਹੈ, ਮੌਲਿਕ ਅਧਿਕਾਰ ਹੈ ਇੱਕ ਤਰ੍ਹਾਂ ਦਾ, ਜੋ ਕਾਨੂੰਨ ਰਿਕੋਗਨਾਈਜ਼ ਕਰਦਾ ਐਕਟ ਦੇ ਅੰਡਰ, ਜਿਵੇਂ ਸ਼ੈਡਿਊਲ ਕਾਸਟ, ਸ਼ੈਡਿਊਲ ਟ੍ਰਾਈਬ ਨੇ, ਔਰਤਾਂ ਨੇ, ਕਿਸੇ ਨੂੰ ਕੋਈ ਬੈਗਰ ਹੈ, ਹਿਊਮਨ ਟ੍ਰੈਫਿਕਿੰਗ ਦਾ ਮਾਰਿਆ ਹੋਇਆ ਹੈ, ਇਸ ਤਰ੍ਹਾਂ ਕਿਸੇ ਨੂੰ ਕੋਈ ਫਿਜ਼ੀਕਲ ਡਿਸੇਬਿਲਟੀ ਡਿਸੇਬਿਲਟੀ ਹੈ, ਕੋਈ ਬਿਮਾਰੀ ਹੈ, ਲੈਪਰੋਜੀ, ਬਲਾਈਂਡਨੈਸ, ਹੋਰ ਮੋਟਰ ਚੱਲਣ ਫਿਰਨ ਦੀ ਡਿਸੇਬਿਲਟੀ ਹੈ, ਕੋਈ ਅਰਥਕੁਏਕ ਆ ਗਿਆ, ਉਸ ਫਲੱਡ ਆ ਗਏ, ਉਹ ਜਿਹੜੇ ਉਹਨਾਂ ਗੱਲਾਂ ਦੇ ਵਿਕਟਮ ਨੇ ਜਾਂ ਜਿਹੜੇ ਉਹਨਾਂ ਦੇ ਕਾਰਨ ਉਹਨਾਂ ਦਾ ਕੋਈ ਨੁਕਸਾਨ ਹੋਇਆ, ਉਹਨਾਂ ਨੂੰ ਸਾਰਿਆਂ ਨੂੰ ਕਾਨੂੰਨੀ ਸਹਾਇਤਾ ਦਿੱਤੀ ਜਾ ਸਕਦੀ ਹੈ ਇਹ ਡੀਐਲਐਸਏ ਦੇ ਵਿੱਚ। ਤੇ ਤਿੰਨ ਲੱਖ ਤੱਕ ਦੀ ਜਿਹੜੇ ਪਰਿਵਾਰ ਦੀ ਇਨਕਮ ਹੈ, ਤਾਂ ਕਿ ਉਹ ਆਪਦੀ ਗਰੀਬੀ ਕਾਰਨ ਇਹ ਨਾ ਹੋਵੇ ਕਾਨੂੰਨ ਤੋਂ ਵਾਂਝਾ ਰਹੇ, ਇਹ ਕੀਤਾ ਗਿਆ। ਹੁਣ ਜਿਹੜੀ ਲੇਟੈਸਟ ਦੋ ਡਿਵੈਲਪਮੈਂਟ ਨੇ, ਜਿਹੜੇ ਕੋਈ ਵੀ ਬੰਦੇ ਤੋਂ ਕੋਈ ਜੁਰਮ ਹੋ ਗਿਆ, ਉਹਨਾਂ ਨੂੰ ਸਰਕਾਰੀ ਤੌਰ ਤੇ ਜਿਹੜੀ ਮੁਹੱਈਆ ਕਰਾਈ ਜਾਂਦੀ ਹੈ, ਉਹ ਲੀਗਲ ਏਡ ਡਿਫੈਂਸ ਕਾਉਂਸਲ ਦੀ ਸਕੀਮ ਲਾਂਚ ਕੀਤੀ ਹੈ ਦੋ ਹਜ਼ਾਰ ਤੇਈ ਦੇ ਵਿੱਚ, ਜਿਹਦੇ ਵਿੱਚ ਜੇ ਲੀਗਲ ਏਡ ਫ੍ਰੀ ਮਿਲਦੀ ਹੈ ਜਿਹੜਾ ਵੀ ਕੋਈ ਕਿਸੇ ਕੇਸ ਦੇ ਵਿੱਚ ਫੌਜਦਾਰੀ ਦੇ ਵਿੱਚ ਅੰਦਰ ਹੈ। ਇਸ ਤਰ੍ਹਾਂ ਹੀ ਪਬਲਿਕ ਯੂਟਿਲਿਟੀ ਸਰਵਿਸ ਜਿਹੜੀਆਂ ਸੀਗੀਆਂ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਪਰਮਨੈਂਟ ਲੋਕ ਅਦਾਲਤਾਂ ਬਣਾਈਆਂ ਗਈਆਂ ਇਸੇ ਐਕਟ ਦੇ ਅਧੀਨ, ਤਾਂ ਕਿ ਜੇ ਕੋਈ ਟਰਾਂਸਪੋਰਟ ਦੀ ਪ੍ਰੋਬਲਮ ਹੈ, ਟੈਲੀਗ੍ਰਾਫ ਡਿਪਾਰਟਮੈਂਟ ਦੀ ਪ੍ਰੋਬਲਮ ਹੈ, ਪੋਸਟਲ ਦੀ, ਟੈਲੀਫੋਨ ਸਰਵਿਸ ਦੀ ਪ੍ਰੋਬਲਮ ਹੈ, ਵਾਟਰ ਸਪਲਾਈ ਦੀ, ਲਾਈਟ ਦੀ, ਕਿਸੇ ਡਿਸਪੈਂਸਰੀ ਜਾਂ ਹਸਪੀਟਲ ਦੇ ਵਿੱਚੋਂ, ਐਜੂਕੇਸ਼ਨ ਦੇ ਵਿੱਚੋਂ, ਬੈਂਕਿੰਗ ਸਿਸਟਮ ਦੇ ਵਿੱਚ ਕੋਈ ਬੁਢਾਪਾ ਪੈਨਸ਼ਨ ਹੈ, ਇਹਨਾਂ ਦੇ ਵਿੱਚ ਕੋਈ ਔਕੜ ਆਉਂਦੀ ਹੈ ਤਾਂ ਉਹ ਐਪਲੀਕੇਸ਼ਨ ਸਿੰਪਲ ਦੇ ਕੇ ਪਰਮਾਨੈਂਟ ਲੋਕ ਅਦਾਲਤ ਨੂੰ ਦੇ ਵਿੱਚ ਪਹੁੰਚ ਸਕਦਾ ਹੈ, ਜਿਹੜੀ ਕਿ ਹਰ ਡਿਸਟ੍ਰਿਕਟ ਵਿੱਚ ਹੈ, ਆਪਣੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਹੈ। ਉੱਥੋਂ ਆਪਣੀ ਕਾਨੂੰਨੀ ਸਹਾਇਤਾ ਲੈ ਕੇ, ਤਾਂ ਕਿ ਉਹਨੂੰ ਜੋ ਵੀ ਸਕੀਮ ਨਹੀਂ ਮਿਲਦੀ, ਕੋਈ ਰਾਸ਼ਨ ਕਾਰਡ ਨਹੀਂ ਬਣਦਾ, ਕੋਈ ਹੋਰ ਤਰੁੱਟੀ ਹੈ ਕਿਸੇ ਸਰਵਿਸ ਦੇ ਵਿੱਚ, ਇਹਨਾਂ ਅਠਾਰਾਂ ਸਰਵਿਸ ਦੇ ਵਿੱਚੋਂ ਉਹਨਾਂ ਨੂੰ ਅਵੇਲ ਕਰ ਸਕੇ। ਹੁਣ ਅਸੀਂ ਇਹੀ ਉਹ ਕਰਨਾ ਵੀ ਅਸੀਂ ਆਪਦੀ ਡਿਊਟੀ ਨੂੰ ਪਹਿਲਾਂ ਸਮਝਣਾ। ਸਾਡੀਆਂ ਨੈਤਿਕ ਡਿਊਟੀਆਂ ਨੇ, ਸਮਾਜਿਕ ਡਿਊਟੀਆਂ ਨੇ, ਇਹਨਾਂ ਨੂੰ ਸਮਝਦੇ ਹੋਏ ਆਪਦੇ ਹਿਊਮਨ ਰਾਈਟਸ ਜਿਹੜੇ ਨੇ ਉਹਨਾਂ ਨੂੰ ਕਲੇਮ ਕਰਨਾ, ਨਾ ਕਿ ਇਕੱਲੇ ਹਿਊਮਨ ਰਾਈਟਸ ਕੰਨੀ ਕਰਨ ਧਿਆਨ ਦੇਣਾ। ਇੰਨਾ ਕਹਿੰਦੇ ਹੋਏ thank you, Sat Sri Akal.
Thank you sir, ਬੱਚਿਆਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਜਾਗਰੂਕ ਕਰਾਉਣ ਲਈ। ਕਈ ਵਾਰ ਅਸੀਂ ਵੀ ਭੁੱਲ ਜਾਂਦੇ ਹਾਂ ਵੀ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਤੇ ਕਈ ਇਹੋ ਜਿਹੇ ਸਮਾਜ ਦੇ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ ਸਮਾਜ ਨੂੰ ਖਰਾਬ ਕਰਦੇ ਆ, ਤੇ ਉਹ ਸ਼ਰਾਰਤੀ ਅਨਸਰਾਂ ਦੇ ਲਈ ਫਿਰ ਲੋਕ ਅਦਾਲਤ ਬਣੀ ਹੈ। ਉਹ ਜਿਵੇਂ ਜਿਵੇਂ ਕੋਈ ਕੰਪਲੇਂਟਸ ਆਉਂਦੀਆਂ, ਫਿਰ ਉਹ ਸਾਡੇ ਜੱਜ ਸਾਹਿਬਾਨ ਉਹਨਾਂ ਕੋਲੇ ਇਹ ਕੰਪਲੇਂਟਸ ਪਹੁੰਚਦੀਆਂ, ਤੇ ਫਿਰ ਜਿਹੜਾ ਕੋਈ ਜੁਰਮ ਹੁੰਦਾ ਜਾਂ ਕੋਈ ਸਹੀ ਜਾਂ ਗਲਤ ਦਾ ਫੈਸਲਾ ਫਿਰ ਉਹ ਜੱਜ ਸਾਹਿਬ ਕਰਦੇ ਆ। ਹੁਣ ਮੈਂ ਸਟੇਜ ਦੇ ਉੱਤੇ ਬੁਲਾਉਣਾ ਚਾਹੂੰਗਾ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਉਣੀ ਦੇ ਇੰਚਾਰਜ ਸਰ ਸ਼੍ਰੀ ਗੁਰਬੰਸ ਸਰ ਜੀ ਨੂੰ ਕਿ ਉਹ ਸਟੇਜ ਦੇ ਉੱਤੇ ਆਉਣ ਤੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਨ।
ਰਿਸਪੈਕਟਡ ਮਾਨਯੋਗ ਜੱਜ ਸ਼੍ਰੀ ਰਾਜਕੁਮਾਰ ਜੀ, ਮੈਡਮ ਡਾਕਟਰ ਗਗਨਦੀਪ ਕੌਰ, ਜਸਪਾਲ ਮੋਂਗਾ ਜੀ ਡੀਓ ਸਰ ਅਤੇ ਉਹਨਾਂ ਦੇ ਨਾਲ ਆਏ ਹੋਏ ਪਤਵੰਤੇ ਸੱਜਣ, ਮੇਰੇ ਸਕੂਲ ਸਟਾਫ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਆਖਿਆ ਜਾਂਦਾ ਹੈ। ਤਾੜੀਆਂ ਨਾਲ ਬੱਚਿਓ ਸਾਰੇ ਜਣੇ ਇੱਕ ਵਾਰ ਆਪਾਂ। ਤੇ ਵਿਸ਼ੇਸ਼ ਸਨਮਾਨ ਜਿਹੜਾ ਹੈ ਉਹ ਜਿਨ੍ਹਾਂ ਦੇ ਉਪਰਾਲੇ ਨਾਲ ਹਰਮੀਤ ਬੇਦੀ ਜੀ, ਅਸੀਂ ਇਕੱਠੇ ਹੀ ਸਰਵਿਸ ਵੀ ਕੀਤੀ ਹੈ ਇੱਕ ਸਾਲ, ਉਹਨਾਂ ਦੇ ਵਿਸ਼ੇਸ਼ ਉਪਰਾਲੇ ਨਾਲ ਸਾਡੇ ਸਕੂਲ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਹੈ ਕਿ ਜੱਜ ਸਾਹਿਬ ਇਸ ਸਕੂਲ ਦੇ ਵਿੱਚ ਆਏ। ਜਸਪਾਲ ਮੋਂਗਾ ਜੀ ਸਰ ਦਾ ਤਾਂ ਇਹ ਸਕੂਲ ਆਪਦਾ ਹੀ ਹੈ, ਉਹਨਾਂ ਨੇ ਇਹ ਸਕੂਲ ਜਿਹੜਾ ਇੱਥੋਂ ਤਿਆਰ ਕਰਵਾਇਆ। ਛੇ ਸਾਢੇ ਛੇ ਸਾਲ ਉਹ ਇੱਥੇ ਰਹਿ ਕੇ ਗਏ ਹੈ। ਤਾਂ ਦੇਖੋ ਪਿਆਰੇ ਬੱਚਿਓ, ਕਿਸੇ ਵੀ ਦੇਸ਼ ਨੂੰ ਚਲਾਉਣ ਵਾਸਤੇ ਕੁਝ ਕਾਨੂੰਨ ਹੁੰਦੇ ਆ।